ਅਰਧੂ ਸੀਐਸਟਾਫ ਨੂੰ ਉਸ ਵਕਤ ਸਫਲਤਾ ਮਿਲੀ ਹੈ ਜਦੋਂ ਚੋਰੀ ਦਾ ਇੱਕ ਮਾਮਲਾ ਦਰਜ ਕੀਤਾ ਗਿਆ ਅਤੇ ਤਿੰਨ આરોપીਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਅਤੇ ਇਹ ਜੋ ਗ੍ਰਿਫਤਾਰ ਕੀਤੇ ਗਏ ਨੇ ਦੋਸ਼ੀ ਇੱਕ ਖਰੜ ਹਲਕੇ ਦੇ ਵਿੱਚ ਅਤੇ ਮੁਹਾਲੀ ਜ਼ਿਲ੍ਹੇ ਦੇ ਵਿੱਚ ਵਕਫ ਵਕਤ ਰਾਤਾਂ ਚੋਰੀਆਂ ਕਰਦੇ ਸਨ ਅਤੇ ਪੁਲਿਸ ਨੂੰ ਇਹਨਾਂ ਕੋਲੋਂ ਚੇਕ ਚੋਰੀ ਦੀਆਂ ਕਾਰਾਂ ਅਤੇ ਇੱਕ ਐਕਟਿਵ ਆ ਵੀ ਬਰਾਮਦ ਕੀਤਾ ਗਿਆ ਜਿਸ ਨੂੰ ਲੈ ਕੇ ਡੀਐਸਪੀ ਵੱਲੋਂ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕੀ ਕਹਿਣਾ ਹੈ ਡੀਐਸਪੀ ਸਾਹਿਬ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਦੀਪਕ ਪਾਰਖ ਐਸਐਸਪੀ ਮੁਹਾੜੀ ਦੇ ਨਿਰਦੇਸ਼ ਅਨੁਸਾਰ ਸੀਆਈਏਰੀ ਟੀਮ ਨੂੰ ਕੰਮ ਕਰਦੇ ਹੋਏ ਕਬਡੀ ਸਫਲਤਾ ਮਿਲੀ ਹੈ ਜਦੋਂ ਅਸੀਂ ਕਾਰ ਚੋਰੀ ਕਰਨ ਵਾਲੇ ਗਰੂਪ ਨੂੰ ਕਾਬੂ ਕੀਤਾ ਇਹ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਨੇ ਇਹਦੇ ਵਿੱਚ ਸਦਰ ਖਰੜਚ ਮੁਕਦਮਾ ਦਰਜ ਕਰਦੇ ਹੋਏ ਇਹ ਤਿੰਨੋਂ ਬੰਦੇਾਂ ਕੋਲੋਂ ਸਾਨੂੰ 6 ਕਾਰਾਂ ਬਰਾਮਦ ਹੋਈਆਂ ਨੇ ਜੀ ਜਿਨ੍ਹਾਂ ਪੰਜ ਆਲਟੋ ਕਾਰਸ ਨੇ ਇੱਕ ਵੈਗਨਾਰ ਹੈ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਇਹ ਚੋਰ ਮੁਹਾਲੀ ਜ਼ਿਲ੍ਹੇ ਦੇ ਅਡਾ ਏਰੀਆ ਚ ਭੀੜ ਭੜਾਤੇ ਵਾਲੀਆਂ ਮਾਰਕੀਟਾਂ ਜਾਂ ਹੋਰ ਬਜ਼ਾਰਾਂ ਚ ਜਿੱਥੇ ਕਾਰਾਂ ਪ੍ਰਾਣੀਆਂ ਖੜੀਆਂ ਹੁੰਦੀਆਂ ਸੀ ਆਲਟੋ ਜਾਂ ਵੈਗਨਾਰ ਉਹਨਾਂ ਨੂੰ ਪ੍ਰਾਣੀਆਂ ਚਾਬੀਆਂ ਨਾਲ ਖੋਲ ਕੇ ਉਹਨਾਂ ਨੂੰ ਚੋਰੀ ਕਰਕੇ ਅੱਗੇ ਵੇਚਦੇ ਸੀ ਇਰੇ 2 3 ਮੇਨ ਚੋਰ ਸੀ ਜਿਨ੍ਹਾਂ ਨੂੰ ਅਸੀਂ ਦੋਨੋਂ ਗ੍ਰਿਫਤਾਰ ਕਰ ਲਿਆ ਤੇ ਇੱਕ ਬੰਦਾ ਜਿਹਨੂੰ ਇਹ ਅੱਗੇ ਵੇਚਦੇ ਸੀ ਕਾਰਾ ਤੇ ਉਹ ਅੱਗੇ ਇਹਨਾਂ ਦੀ ਸੇਲ ਪਰਚੇਸ ਕਰਦਾ ਸੀ ਉਹਨੂੰ ਗ੍ਰਿਫਤਾਰ ਕੀਤਾ ਤੇ ਬੰਦੇ ਇਹ ਚਲ ਇਹ ਤਿੰਨੋਂ ਦੋਸ਼ੀ ਅੱਡ-ਅੱਡ ਜਗ੍ਹਾ ਦੇ ਰਹਿਣ ਵਾਲੇ ਨੇ ਇਹਨਾਂ ਚ ਇੱਕ ਲੋਕਲ ਦੋਸ਼ੀ ਸੀਗਾ ਜਿਹੜਾ ਖਰੜਾ ਦਾ ਰਹਿਣ ਵਾਲਾ ਜਿਹੜਾ ਇਹਨਾਂ ਨੂੰ ਸਪੋਰਟ ਪ੍ਰੋਵਾਈਡ ਕਰਦਾ ਸੀ ਬਾਕੀ ਕਮਲਜੀਤ ਸਰ ਤਰਨਤਾਰਨ ਦਾ ਰਹਿਣ ਵਾਲਾ ਤੇ ਦੂਜਾ ਦੋਸ਼ੀ ਅਸੀਂ ਮਿਹਰਬਾਨ ਲੁਧਿਆਣੇ ਦਾ ਗ੍ਰਿਫਤਾਰ ਕੀਤਾ ਪਹਿਲਾਂ ਵੀ ਕੋਈ ਮਕਦਮੇ ਦਰਜ ਐ ਜੀ ਨਾ ਇਹਨਾਂ ਤੇ ਦੋ ਦੋਸ਼ੀਆਂ ਤੇ ਪਹਿਲਾਂ ਕਾਰ ਚੋਰੀ ਦਾ 8 ਫੇਸ ਮਕਦਮਾ ਦਰਜ ਐ 2023 ਦਾ ਉਹਦੇ ਜਮੀਨਾ ਤੋਂ 7-8 ਵਹੀਕਲਸ ਰਿਕਵਰ ਹੋਏ ਸੀਗੇ ਤੇ ਇੱਕ ਦੋਸ਼ੀ ਤੇ ਐਨਡੀਕੇਐਸ ਦਾ ਮਕਦਮਾ ਦਰਜ ਜਿਹੜੇ ਅੱਜ ਤੁਸੀਂ ਇਹਨਾਂ ਕੋਲੋਂ ਬਰਾਮਦ ਕੀ ਕੀ ਕੀਤਾ ਜੀ ਇਹਨਾਂ ਕੋਲੋਂ ਜੀ ਸਾਨੂੰ 6 ਕਾਰਾਂ ਤੇ ਇੱਕ ਐਕਟਿਵਾ ਬਰਾਮਦ ਹੋਇਆ ਇਹ ਫੋਰਸ ਫੇਸ ਕਰਤੇ ਜੀ ਪੁਲਿਸ ਹਾਂਜੀ ਇਹਨਾਂ ਦਾ ਰਿਮਾਨਡ ਹੈ ਦਸਿਆ ਨੇ ਕਿੱਥੇ ਕਿੱਥੇ ਵਾਰਦਾਤਾਂ ਨੂੰ ਅੰਜਾਮ ਦੇ ਆ ਜੀ ਇਹਨਾਂ ਨੇ ਮੁਹਾਲੀ ਏਰੀਆ ਚ ਖਰੜ ਏਰੀਆ ਹੋ ਗਿਆ ਜੀ ਸੈਕਟਰ 70 ਦੀ ਮਾਰਕੀਟ ਹੋਗੀ ਸੈਕਟਰ 82 ਦੀ ਮਾਰਕੀਟ ਹੋਗੀ ਅੱਡ ਅੱਡ ਜਗ੍ਹਾ ਜਿੱਥੇ ਇਹਨਾਂ ਨੂੰ ਕੋਈ ਪੁਰਾਣੀ ਕਾਰ ਮਿਲ ਜਾਂਦੀ ਸੀ ਜਿਹਨੂੰ ਪੁਰਾਣੀ ਚਾਬੀ ਨਾਲ ਖੋਲਿਆ ਜਾ ਸਕਦਾ ਸੀ ਉੱਥੋਂ ਇਹ ਕੰਮ ਚੱਲਦਾ ਇਹ ਕੱਲੇ ਇਹੀਆਂ ਕੋਈ ਦੇ ਮੈਂਬਰ ਵੀ ਹੋਰ ਆ ਜੀ ਕਰੋ ਦੇ ਤোটਲ 4 ਵਿਅਕਤੀ ਨੇ ਜੀ ਜਿਨ੍ਹਾਂ ਤੇ ਅਸੀਂ ਮੁਕਦਮਾ ਦਾਖਲ ਕੀਤਾ ਚਾਰ ਦੋਸ਼ੀ ਨੇ ਜਿਹਨਾਂ ਚੋਂ ਤਿੰਨ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਦੀ ਗ੍ਰਿਫਤਾਰੀ ਬਾਕੀ ਆ ਉਹਨੂੰ ਵੀ ਅਸੀਂ ਜਲਦੀ ਕਰਤਾਰ ਕਰਨਾ ਤੁਸੀਂ ਜ ਉੱਪਰ ਡੀਜੀਪੀ ਨੂੰ ਕੋਈ ਲੈਟਰ ਕਰ ਰਹੇ ਹਾਂ ਅਸੀਂ ਜਿਹੜੇ ਸਾਡੀ ਟੀਮ ਨੂੰ ਐਪਰੀਸ਼ੀਏਸ਼ਨ ਰਿਵਾਰਡ ਦਿੱਤੇ ਜਾਂ ਮੇ ਟਾਈਮ ਟੂ ਟਾਈਮ ਦਿੱਤੇ ਜਾਂਦੇ ਨੇ ਤੇ ਅਸੀਂ ਅੱਗੇ ਵੀ ਐਸਐਸਪੀ ਸਾਹਿਬ